ਜਿੱਥੇ ਰੋਜ਼ਾਨਾ ਹੀ ਫਾਜ਼ਿਲਕਾ ਜ਼ਿਲ੍ਹੇ ਦੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਪੰਜਾਬ ਅਤੇ ਹਰਿਆਣਾ, ਰਾਜਸਥਾਨ, UP ਤੋਂ ਦਾਨੀ ਸੱਜਣ ਇੱਥੇ ਹੜ੍ਹ ਪ੍ਰਭਾਵਿਤ ਪਿੰਡਾਂ ਦੇ ਵਿੱਚ ਰਾਹਤ ਸਮੱਗਰੀ ਲੈ ਕੇ ਪਹੁੰਚ ਰਹੇ ਹਨ, ਉੱਥੇ ਹੀ ਅੱਜ ਜਲਾਲਾਬਾਦ ਦੇ ਪਿੰਡ ਚੱਕ ਖੀਵਾ ਦੀ ਢਾਣੀ ਬਚਨ ਸਿੰਘ ਵਿਖੇ UP ਤੋਂ ਪਿੰਡ ਫਿਰੋਜ਼ਪੁਰ, ਜ਼ਿਲ੍ਹਾ ਸੰਭਲ, ਉੱਤਰ ਪ੍ਰਦੇਸ਼ ਤੋਂ ਜੋ ਇਹ ਦਾਨੀ ਸੱਜਣ, ਇਹ ਨੌਜਵਾਨ ਵੀਰ ਇਸ ਪਿੰਡ ਦੇ ਵਿੱਚ ਰਾਹਤ ਸਮੱਗਰੀ ਲੈ ਕੇ ਪੁੱਜੇ, ਉਹਨਾਂ ਦਾ ਪਿੰਡ ਵਾਸੀਆਂ ਵੱਲੋਂ ਸਿਰਪਾਓ ਪਾ ਕੇ ਧੰਨਵਾਦ ਕੀਤਾ ਗਿਆ। ਤੁਸੀਂ ਦੇਖੋ ਇਹ ਤਸਵੀਰਾਂ। ਬਣੇ ਰਹੋ ਸਾਡੇ ਨਾਲ, ਦੇਖਦੇ ਰਹੋ ਸਾਡਾ ਚੈਨਲ। ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲੋ। ਜਿੱਥੇ ਪਿੰਡ ਵਾਸੀਆਂ ਵੱਲੋਂ ਉਹਨਾਂ ਦਾ ਮਾਣ ਅਤੇ ਸਤਿਕਾਰ ਕੀਤਾ ਗਿਆ ਅਤੇ ਪਿੰਡ ਦੇ ਵਿੱਚ ਉਹਨਾਂ ਨੂੰ ਰਾਤ ਵੀ ਰੱਖਿਆ ਗਿਆ ਅਤੇ ਉਹਨਾਂ ਦਾ ਮਾਣ ਸਨਮਾਨ ਕੀਤਾ ਗਿਆ ਅਤੇ ਸੂਬੇ ਗੁਰਦੁਆਰਾ ਸਾਹਿਬ ਵਿਖੇ ਉਹਨਾਂ ਦਾ ਧੰਨਵਾਦ ਕੀਤਾ ਗਿਆ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜੋ ਕਿ ਸਾਡੇ ਵੀਰ ਪਹੁੰਚੇ UP ਤੋਂ, ਮੁਸਲਮ ਭਾਈਚਾਰੇ ਤੋਂ, ਜੋ ਇੱਥੇ ਰਾਸ਼ਨ ਸਮੱਗਰੀ ਲੈ ਕੇ, ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਨੇ ਆ, ਜੋ ਕਿ ਸਾਡੇ ਮੁਸੀਬਤ ਦੀ ਘੜੀ ਵਿੱਚ ਅੱਜ ਸਾਡੇ ਨਾਲ ਖੜੇ ਨੇ, ਕਿਉਂਕਿ ਆਪਣੇ ਪੰਜਾਬ 'ਚ ਪੂਰੇ ਲੋਕ ਜਿੰਨਾ ਹੜ੍ਹ ਆਏ ਹੋਏ ਨੇ, ਲੋਕ ਬਹੁਤ ਔਖੇ ਹੈਗੇ ਆ, ਤੇ ਸਾਡੇ ਨਾਲ ਰਾਸ਼ਨ ਲੈ ਕੇ ਜਿਹੜੇ ਪਹੁੰਚੇ ਸਾਡੇ ਪਿੰਡ, ਅਸੀਂ ਇਹਨਾਂ ਦਾ ਧੰਨਵਾਦ ਕਰਨੇ ਆ। ਔਰ ਧੰਨਵਾਦ ਅਸ਼ੋਕ ਜੀ ਤੁਹਾਡਾ ਕਰਨੇ, ਜਿਨ੍ਹਾਂ ਨੇ ਸਾ- ਸਾਡੇ ਪਿੰਡ ਦੀ ਜੋ ਵੀ ਖਬਰ ਸਰਕਾਰਾਂ ਤੱਕ ਪਹੁੰਚਾਈ। ਚਲੋ ਸਰਕਾਰ ਨੇ ਜਿੰਨੀ ਕੁ ਮਦਦ ਕੀਤੀ, ਥੋੜੀ ਕਰਕੇ ਘਣੀ ਕਰਕੇ ਠੀਕ ਹੈ, ਤੇ ਉਸ ਤੋਂ ਜ਼ਿਆਦਾ ਜਿਹੜੇ ਲੋਕ ਵੀਡੀਓ ਵੇਖ ਕੇ ਆਪਣੇ ਪਿੰਡ ਪਹੁੰਚੇ, ਕੋਈ ਰਾਸ਼ਨ ਲੈ ਕੇ, ਕੋਈ ਪਾਣੀ, ਕੋਈ ਤੂੜੀ, ਕੋਈ ਹਰਾ ਚਾਰਾ, ਵੀਡੀਓ ਦੇ ਜ਼ਰੀਏ ਹਰੇਕ ਨੂੰ ਪਤਾ ਚੱਲਦਾ ਹੈ। ਕਿਸੇ ਨੂੰ ਕੀ ਪਤਾ ਵੀ ਇੱਥੇ ਢਾਣੀ ਬਚਨ ਸਿੰਘ ਹੈਗੀ ਹੈ? ਕਿਸੇ ਨੂੰ ਨਹੀਂ ਪਤਾ ਸੀ ਆਪਣੇ ਤਕਰੀਬਨ ਪੰਜਾਬ ਵਿੱਚ। AM TV live ਤੇ ਵੇਖ ਕੇ ਲੋਕ ਜੋ ਪਹੁੰਚਦੇ ਆ, ਤੇ ਤੁਹਾਡਾ ਵੀ ਬਹੁਤ ਧੰਨਵਾਦ ਕਰਨੇ ਆ ਅਸੀਂ।
ਮੁਸਲਮਾਨ ਭਰਾ, ਸਾਡੇ ਭਰਾ ਜੋ ਇਹ UP ਤੋਂ, ਉੱਤਰ ਪ੍ਰਦੇਸ਼ ਤੋਂ ਜੋ ਰਾਸ਼ਨ ਸਮੱਗਰੀ ਲੈ ਕੇ ਆਏ ਨੇ ਪਿੰਡ ਫਿਰੋਜ਼ਪੁਰ ਤੋਂ, ਜ਼ਿਲ੍ਹਾ ਸੰਭਲ, ਤਹਿਸੀਲ ਵੀ ਸੰਭਲ, ਔਰ ਇਹ ਵੀਰਾਂ ਨੇ ਸਾਡੇ ਜਿਹੜੇ ਦੁੱਖ ਦੀ ਘੜੀ ਦੇ ਨਾਲ ਸਾਡੇ ਖੜੇ ਨੇ, ਇਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਸਾਡੇ ਰਾਜਨੀਤਿਕ ਜੋ ਲੀਡਰ ਨੇ, ਇਹਨਾਂ ਨੇ ਸਾਨੂੰ ਜਾਤਾਂ ਪਾਤਾਂ ਵਿੱਚ ਵੰਡ ਕੇ ਜਿਹੜਾ ਸਾਡੇ ਤੇ ਰਾਜਨੀਤੀ ਕਰਦੇ ਨੇ, ਪਰ ਇਹ ਅੱਜ ਸਾਡੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ ਨੇ। ਗੁਰਬਾਣੀ ਦੇ ਵਿੱਚ ਲਿਖਿਆ ਹੈ, ਅਵਲ ਅੱਲਾ ਨੂਰ ਉਪਾਇਆ, ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜਿਆ, ਕੌਣ ਭਲੇ ਕੋ ਮੰਦੇ। ਇਹ ਸਾਡੇ ਦੁੱਖ ਸੁੱਖ ਦੇ ਵਿੱਚ ਅੱਜ ਜੋ ਸਹਾਈ ਬਣੇ ਨੇ, ਅਸੀਂ ਇਹਨਾਂ ਦਾ ਔਰ ਸਾਰੇ ਨਗਰ ਦੇ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਪੱਤਰਕਾਰ ਅਸ਼ੋਕ ਮਹਿਕ ਜੀ, ਇਹ ਵੀ ਕਾਫੀ ਦਿਨਾਂ ਤੋਂ ਜੋ ਸਾਡੀਆਂ ਨਿਊਜ਼ ਦੇ ਵਿੱਚ ਸਰਕਾਰ ਤੱਕ ਖਬਰਾਂ ਪਹੁੰਚਾ ਰਹੇ ਨੇ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਸਾਰੇ ਨਗਰ ਦੇ ਵੱਲੋਂ ਫਿਰ ਤਹਿ ਦਿਲੋਂ ਸਾਡਾ ਧੰਨਵਾਦ ਇਹਨਾਂ ਭਰਾਵਾਂ ਦਾ ਜੋ ਇੱਥੇ ਸਮੱਗਰੀ ਲੈ ਕੇ ਆਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
नाम है मेरा, संभल जिले से आए हैं, गांव हमारा फिरोजपुर।
कितने किलोमीटर?
वजन है ये साहब
आठ सौ आठ सौ पाँच किलोमीटर, सात सौ सात सौ पाँच किलोमीटर।
सात सौ सात सौ पाँच किलोमीटर दूर से आए हम।
क्या कितनी सामग्री लेके आए हो?
ये लेकर आए साहब हम दस
छः छः टन।
छः टन और साहब बारह तेरह पेटी रिफंड की हैं और पाँच डिब्बे पच्चीस किलो अचार है
पाँच कट्टे चीनी है।
और पाँच कट्टे चीनी है और साठ कट्टे गेहूँ गेहूँ है और आटा है, चावल है, जो भी प्याज है, दाल है, ज़रूरत ज़्यादा सामान है सभी ले।
सब सामान है। मैं सब उनके हमारा हिंदू मुस्लिम भाइयों का सबका
सबका सबका साथ है ये ना एक।
आज आज पहली सामग्री इसी गांव में?
जी जी पहली
पहली सामग्री इसी गांव में दी है। यहाँ तक बताते कोई नहीं आता।
Fazilka जिला पंजाब में पहुंचे हो और कैसा इधर आपको महसूस किया?
बढ़िया लगा हमें, बहुत बढ़िया लगा।
बढ़िया महसूस किया, बढ़िया लगा हमें, अच्छा लगा सब लोगों का।
अच्छा लगा। हमारे को जो परेशानी आई है, बस यही दिक्कत दिखाई दी है, जो आदमियों के नुकसान हुए हैं बहुत ज़्यादा।
मिलना जुलना बहुत बढ़िया।
आज आपको लगा भी इधर अच्छे लोग हैं जो आप?
जी जी अच्छे लोग हैं, बहुत अच्छे लोग हैं,
हाँ, अच्छे लोग हैं, बढ़िया लोग
बहुत अच्छे लोग।
बहुत अच्छे लोग हैं।
जी, कैसा प्यार का पैगाम लेके जा रहे हो?
बढ़िया बढ़िया पैगाम लेकर बहुत बढ़िया।
बढ़िया प्यार का प्रोग्राम लेके जा रहे हैं, बहुत अच्छे।
बहुत अच्छे।
अच्छे से।
इसके बाद आगे कौन सा गांव में जाना?
इसके बाद हम अब जाना हमें घर पे सीधे।
ठीक है।
सीधे घर पे जाना।
जाएंगे, फिरोजपुर होते हुए संभल ही पहुंचेंगे।
सम,
जो जितना राशन आया था वो उन
सब सब हमने यहीं बिल्कुल नहीं बैठवा दिया।
सब यहीं एक जगह।
यहीं अब ये यहाँ-
कमी से आते हैं ना लोग।
सब लोगों ने, इन लोगों ने सबने किट बनाई है, जितने आदमी लेने लायक उन्हें ही दिया है, सबको नहीं दिया, जो लेने लायक है उन्हें ही दिया है।
किट बनाई है, ये रखे किट अपन भी कुछ कुछ फेंक दिए। कुछ बांट दिए।
ਜੀ ਕੀ ਫਤਿਹ ਜੀ। ਇਹ ਵੀਰ ਜਿਹੜੇ ਮੁਸਲਮਾਨ ਭਾਈਚਾਰਾ UP ਤੋਂ ਆਏ ਨੇ, ਅਸੀਂ ਧੰਨਵਾਦ ਕਰਦੇ ਇਹਨਾਂ ਦਾ ਜੀ। ਇਹਨਾਂ ਨੇ ਦਾ- ਦੱਸ ਚੁੱਕੇ ਵੀ ਹਿੰਦੂ, ਸਿੱਖ, ਮੁਸਲਮਾਨ ਸਾਰੇ ਭਾਈ ਭਾਈ ਨੇ। ਬਹੁਤ ਲੋੜ ਸੀ ਸਾਨੂੰ ਸਹਿਯੋਗ ਦੀ ਇਹਨਾਂ ਦੀ, ਕਿਉਂਕਿ ਸਾਡੀ ਤਾਂ ਫਸਲ ਸਾਰੀ ਤਬਾਹ ਹੋ ਗਈ, ਸਾਰੇ ਬਰਬਾਦ ਹੋ ਗਿਆ, ਸਾਰਾ ਕੁਛ ਹੀ ਬਰਬਾਦ। ਅਸੀਂ ਮੰਗਣਾ ਨਹੀਂ ਚਾਹੁੰਦੇ ਸਾਂ, ਸਾਡਾ ਤਾਂ ਲੱਖ ਲੱਖ ਰੁਪਏ ਦੇ ਕਿੱਲਾ ਆਪਦਾ ਹੀ ਸੀ ਤੇ ਹੁਣ ਪ- ਪਰਮਾਤਮਾ ਵੱਲੋਂ ਕੁਦਰਤੀ ਇਹੋ ਜਿਹੀ ਕਹਿਰ ਵੱਜਿਆ ਵੀ ਸਾਨੂੰ ਮੰਗਣ ਦੇ ਮਜਬੂਰ ਹੋ ਜਾਣਾ ਪਿਆ। ਇਹਨਾਂ ਭਾਈਚਾਰੇ ਨੇ ਸਾਡੇ ਮੋਢੇ ਨਾਲ ਮੋਢਾ ਜੋੜ ਕੇ ਸਾਡੀ ਸਹਿਯੋਗ ਕੀਤਾ, ਹੈਲਪ ਕੀਤੀ, ਬਹੁਤ ਧੰਨਵਾਦ ਕਰਦੇ ਹਾਂ ਅਸੀਂ ਇਹਨਾਂ ਦਾ। ਸਰਕਾਰਾਂ ਦਾ ਵੀ ਧੰਨਵਾਦ ਕਰ, ਜਿਹੜਾ ਜਿੰਨਾ ਕੁ ਜੇ ਸਹਿਯੋਗ ਦਿੱਤਾ ਉਹਨਾਂ ਕੁ ਬਹੁਤ ਬਹੁਤ ਠੀਕ ਹੈ ਜੀ, ਜਿੰਨਾ ਕੁ ਦਿੱਤਾ। ਬਾਕੀ ਬ- ਲੋਕਾਂ ਐਨ ਜੀ ਓ ਵਾਲਿਆਂ ਨੇ ਬਹੁਤ ਧੰਨਵਾਦ, ਉਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜਿਹਨਾਂ ਬੜਾ ਸਹਿਯੋਗ ਦਿੱਤਾ ਸਾਡੇ ਪਿੰਡ ਵਾਸਤੇ ਜੀ। ਬਾਰਡਰ 'ਤੇ ਪਿੰਡ ਹੋਣ ਕਰਕੇ ਇਹਨਾਂ ਨੇ ਬਹੁਤ ਸਹਿਯੋਗ ਕੀਤਾ, ਸਾਰਾ ਫਸਲ ਤਬਾਹ ਹੋ ਗਈ ਸਾਡੀ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।